ਨਰੋਟ ਜੈਮਲ ਸਿੰਘ ਵਿਖੇ ਪੱਚੀ ਸਤੰਬਰ ਦੁਪਹਿਰ ਇੱਕ ਵਜੇ ਨਗਰ ਪੰਚਾਇਤ ਵਿਖੇ ਵਿਸ਼ੇਸ਼ ਮੀਟਿੰਗ ਆਯੋਜਿਤ ਕੀਤੀ ਗਈ। ਇਸ ਮੌਕੇ ਤੇ ਨਰੋਟ ਜੈਮਲ ਸਿੰਘ ਦੇ ਬਲਾਕ ਪ੍ਰਧਾਨ ਬੱਬੀ ਕੁਮਾਰ ਵਿਸ਼ੇਸ਼ ਤੌਰ ਤੇ ਹਾਜ਼ਰ ਸਨ ਅਤੇ ਸ਼ਹਿਰ ਵਿੱਚੋਂ ਕੂੜਾ ਕਰਕਟ ਉਠਾਉਣ ਲਈ ਮਿਲੇ ਚਾਰ ਈ ਰਿਕਸ਼ਾ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸਰਬਸ਼੍ਰੀ ਕਰਮਚੰਦ, ਮਨੀ ਮਹਾਜਨ, ਬੱਬਲੂ ਮਹਾਜਨ ਆਦਿ ਹਾਜ਼ਰ ਸਨ। ਇਸ ਮੌਕੇ ਤੇ ਬਲਾਕ ਪ੍ਰਧਾਨ ਬੱਬੀ ਕੁਮਾਰ ਵੱਲੋਂ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਨੂੰ ਮਿਲੇ ਚਾਰ ਈ ਰਿਕਸ਼ਾ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਉਹਨਾਂ ਨੇ ਇਸ ਮੌਕੇ ਤੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਮੈਂ ਕਰਮਚੰਦ ਕੋਕੋ, ਐਸਸੀ ਵਿੰਗ ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ, ਨਰੋਟ ਜੈਮਲ ਸਿੰਘ। ਮੈਂ ਧੰਨਵਾਦ ਕਰਦਾ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਦਾ ਕਿ ਜਿਨ੍ਹਾਂ ਨੇ ਸਾਡੇ ਨਰੋਟ ਵਾਸਤੇ ਦਿਨ ਰਾਤ ਮਿਹਨਤ ਕਰਕੇ ਬਹੁਤ ਕੁਝ ਦਿੱਤਾ ਹੈ। ਇੱਕ ਫੋਗ ਮਸ਼ੀਨ ਦਿੱਤੀ ਹੈ ਕਿ ਮੱਖੀ ਮੱਛਰ ਵਾਸਤੇ ਵੀ ਦਿੱਤੀ ਹੈ ਕਿ ਲੋਕਾਂ ਦੇ ਮੱਖੀ ਮੱਛਰ ਤੋਂ ਲੋਕਾਂ ਦਾ ਬਚਾਅ ਹੋ ਸਕੇ। ਕਟਰ ਭੇਜੇ ਆ, ਈ ਰਿਕਸ਼ੇ ਚਾਰ ਦਿੱਤੇ ਆ ਤੇ ਸਾਡੇ ਮੰਤਰੀ ਸਾਹਿਬ ਸਾਡੇ ਨਰੋਟ ਵਾਸਤੇ ਬਹੁਤ ਕੁਝ ਦੇ ਰਹੇ ਨੇ। ਪਹਿਲੀਆਂ ਸਰਕਾਰਾਂ ਵੀ ਰਹੀਆਂ ਨੇ ਜਿਨ੍ਹਾਂ ਨੇ ਇਸ ਵੱਲ ਧਿਆਨ ਨਹੀਂ ਦਿੱਤਾ, ਲੋਕਾਂ ਵੱਲ ਧਿਆਨ ਨਹੀਂ ਦਿੱਤਾ ਤੇ ਗੰਦਗੀ ਬਹੁਤ ਸੀ। ਸਾਡੇ ਹਰਮਨ ਪਿਆਰੇ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਨੇ ਸਾਡੇ ਨਰੋਟ ਵਾਸਤੇ ਬਹੁਤ ਚੰਗੀਆਂ ਸੁਵਿਧਾ ਦਿੱਤੀਆਂ ਨੇ ਤੇ ਦੇ ਵੀ ਰਹੇ ਨੇ। ਸੀਵਰੇਜ ਦਿੱਤੇ ਨੇ, ਸੀਵਰੇਜ ਦਾ ਵੀ ਉਦਘਾਟਨ ਕਰਕੇ ਗਏ ਨੇ ਤੇ ਬਾਕੀ ਜਿਹੜੇ ਇੱਥੇ ਅਫਸਰ ਲਾਏ ਨੇ ਮੰਤਰੀ ਸਾਹਿਬ ਨੇ, ਉਹ ਵੀ ਵਧੀਆ ਲਾਏ ਨੇ ਕਿ ਉਹਨਾਂ ਨੂੰ ਇੱਕ ਫੋਨ ਕਰਦੇ ਆ ਤੇ ਜੋ ਵੀ ਸਾਡੀ ਪ੍ਰੋਬਲਮ ਮੁਸ਼ਕਲ ਲਾਈਟ ਦੀ ਜਾਂ ਕੁਝ ਵੀ ਹੈ, ਉਹ ਮੌਕੇ ਤੇ ਹੱਲ ਹੁੰਦੀ ਹੈ। ਇਹੋ ਜਿਹੀ ਸਰਕਾਰ ਪਹਿਲੋਂ ਕਦੇ ਨਹੀਂ ਆਈ ਤੇ ਨਹੀਂ ਕਦੇ ਆਣੀ ਹੈ। ਇਹੋ ਹੀ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਦੀ ਸਰਕਾਰ ਬਹੁਤ ਵਧੀਆ ਸਰਕਾਰ ਹੈ। ਧੰਨਵਾਦ, ਜੈ ਹਿੰਦ।
ਸਭ ਤੋਂ ਪਹਿਲਾਂ ਤੇ ਮੈਂ ਅ, ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਸਾਡੇ ਸ਼ਹਿਰ ਤਾਈਂ ਬਹੁਤ ਜ਼ਿਆਦਾ ਅ, ਮਿਹਨਤ ਕਰ ਰਹੇ ਨੇ, ਬਹੁਤ ਹੀ ਫੈਸਿਲਿਟੀਆਂ ਦੇ ਰਹੇ ਆ, ਬਹੁਤ ਸਾਰੇ ਕੰਮ ਕਰਾਏ ਹਨ। ਤੇ ਅੱਜ ਈ ਰਿਕਸ਼ਾ ਜਿਹੜੇ ਨੂੰ ਹਰੀ ਝੰਡੀ ਦੇ ਕੇ ਇਹ ਸ਼ਹਿਰ ਵਾਸੀਆਂ ਦਾ ਜਿਹੜੀ ਬਹੁਤ ਪ੍ਰੋਬਲਮ ਆ ਰਹੀ ਸੀ ਕੂੜੇ ਦੀ, ਉਹ ਬਹੁਤ ਵਧੀਆ ਕੰਮ ਹੋਣਗੇ। ਮੈਂ ਸ਼ਹਿਰ ਵਾਸੀਆਂ ਵਾਸਤੇ ਬੇਨਤੀ ਕਰਨਾ ਹਾਂ ਵੀ ਉਹ ਆਪਣੇ ਆਪਣੇ ਆਟੋ ਹਰ ਵਾਰਡ 'ਚ ਆਉਣਗੇ, ਉਹ ਉਹਦੇ ਵਿੱਚ ਅ, ਜਿਹੜਾ ਕੂੜਾ ਉਹਦੇ ਵਿੱਚ ਉਹ ਪਾਉਣ।